ਪਾਸੇ ਜਿਹੜੀ ਆਪਾਂ ਉਸ ਖਬਰ ਤੇ ਨਜ਼ਰ ਕਰ ਰਹੇ ਹਾਂ। ਬਿਲਕੁਲ ਜੀ, ਅਮਰੀਕਾ ਸਰਕਾਰ ਵੱਲੋਂ 12 ਹੋਰ ਭਾਰਤੀਆਂ ਨੂੰ ਵਾਇਆ ਪਨਾਮਾ ਭਾਰਤ ਭੇਜਿਆ ਗਿਆ। ਐਨਜੀਓ ਨੇ ਟਿਕਟਾਂ ਦੇ ਪ੍ਰਬੰਧ ਕੀਤੇ, ਦਿੱਲੀ ਸਧਾਰਨ ਜਹਾਜ਼ਾਂ ਰਾਹੀਂ ਆਏ ਨੇ। ਹੁਣ ਆਹੀ ਤਰੀਕਾ ਕਿਹਾ ਜਾ ਰਿਹਾ ਸੀ, ਜਿਹੜੇ ਪਹਿਲੇ ਤੁਸੀਂ ਜਹਾਜ਼ ਭੇਜੇ ਉਹ ਵੀ ਫੌਜੀ ਜਹਾਜ਼ ਭੇਜੇ ਤੇ ਹਥਕੜੀਆਂ ਬੜੀਆਂ ਲਾ ਕੇ ਭੇਜੇ, ਇਸ ਤਰ੍ਹਾਂ ਵੀ ਭੇਜਿਆ ਜਾ ਸਕਦਾ। 12 ਭਾਰਤੀਆਂ ਨੂੰ, ਜਿਨ੍ਹਾਂ 'ਚ 4 ਪੰਜਾਬੀ ਸੀ, ਉਹ ਦਿੱਲੀ ਤੋਂ ਉਤਾਰ ਕੇ ਉਹਨਾਂ ਨੂੰ ਅੰਮ੍ਰਿਤਸਰ ਵਾਲੇ ਜਹਾਜ਼ 'ਚ ਬਿਠਾਇਆ ਗਿਆ ਤੇ ਉਹ ਅੰਮ੍ਰਿਤਸਰ ਵਾਲੇ ਏਅਰਪੋਰਟ ਤੇ ਉਤਰੇ ਚਾਰੇ ਆ ਕੇ ਫਿਰ, ਤੇ ਉਹ ਤੋਂ ਬਾਅਦ ਉੱਥੋਂ ਸਥਾਨਕ ਪੁਲਿਸ ਨੇ, ਏਅਰਪੋਰਟ ਅਥਾਰਟੀ ਨੇ ਉਹਨਾਂ ਨੂੰ ਆਪਣੇ ਕੰਟਰੋਲ 'ਚ ਲਿਆ। ਕਾਗਜ਼ੀ ਪੱਤਰੀ ਕਾਰਵਾਈ ਪੁਲਿਸ 'ਚ ਪੂਰੀ ਕਰਕੇ ਸੰਬੰਧਿਤ ਜ਼ਿਲ੍ਹੇ ਦੇ ਥਾਣਿਆਂ ਨਾਲ ਸੰਪਰਕ ਸਾਧਿਆ ਕਿ ਇਹ ਬੱਚੇ ਉਹਨਾਂ ਪਰਿਵਾਰਾਂ ਨੂੰ ਸੌਂਪ ਦਿੱਤੇ ਜਾਣ। ਸੋ ਬਿਲਕੁਲ ਜੀ, ਚਾਰ ਨੌਜਵਾਨ ਨੇ, ਜਿਨ੍ਹਾਂ 'ਚ ਜਤਿੰਦਰ ਸਿੰਘ ਹੈ, ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਹੈ, ਮਨਿੰਦਰ ਦੱਤ ਹੈ, ਜਲੰਧਰ ਖੇਤਰ ਨਾਲ ਸੰਬੰਧਿਤ ਹੈ, ਜੁਗਰਾਜ ਸਿੰਘ ਹੈ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਹਰਪ੍ਰੀਤ ਸਿੰਘ ਹੈ, ਇਹ ਵੀ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਚਾਰ ਨੌਜਵਾਨ ਜਿਹੜੇ 12 ਭਾਰਤੀਆਂ ਦੇ ਵਿੱਚ ਸ਼ਾਮਲ ਸੀਗੇ, ਉਹ ਦਿੱਲੀ ਆਉਂਦੇ ਨੇ ਤੇ ਦਿੱਲੀ ਤੋਂ ਉਹਨਾਂ ਨੂੰ ਪੰਜਾਬ ਇਸ ਤਰ੍ਹਾਂ ਭੇਜਿਆ ਜਾਂਦਾ। ਸੋ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦਾ ਫੈਸਲਾ ਟਰੰਪ ਨੇ ਆਪਣਾ ਫਿਰ ਦੁਹਰਾਇਆ ਕਿ ਸਾਡਾ ਸਹੀ ਫੈਸਲਾ। ਬਿਲਕੁਲ ਜੀ, ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਦਾਖਲ ਹੋਏ ਨੇ ਉਹਨਾਂ ਨੂੰ ਕੱਢਣ ਦੇ ਉੱਤੇ ਕੋਈ ਸਵਾਲ ਨਹੀਂ ਹੈ, ਕੱਢਣ ਦੀ ਪ੍ਰਕਿਰਿਆ ਤੇ ਸਵਾਲ ਹੈ। ਵਾਰ-ਵਾਰ ਆਪਾਂ ਇਸ ਪਹਿਲੂ ਤੇ ਗੱਲ ਕਰਦੇ ਹਾਂ ਔਰ ਇੱਕ ਵਾਰ ਫਿਰ ਇਹ ਸਪਸ਼ਟ ਆ ਗਿਆ ਸਾਹਮਣੇ ਕਿ ਹਾਂ, ਇਹ ਤਰੀਕਾ ਜਿਹਦੀ ਤੁਸੀਂ ਫਿਰ ਵੀਡੀਓ ਬਣਾ ਕੇ ਨਸ਼ਰ ਕਰਦੇ ਹੋ ਤੁਸੀਂ। ਚਲੋ।